ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਸਿਧਾਣੇ, ਬਾਈ ਲੱਖੇ ਸਿਧਾਣੇ ਦੇ ਘੁਲਾੜੇ ਤੇ। ਆਪਾਂ ਤੁਹਾਨੂੰ ਬਾਈ ਦਾ ਘੁਲਾੜਾ ਦਿਖਾਉਣੇ ਆ। ਤੇ ਸਾਹਮਣੇ ਵਾਲੀ ਸਾਈਡ ਬੋਰਡ ਵੀ ਲੱਗਿਆ ਹੋਇਆ, ਸਿਧਾਣਾ ਘੁਲਾੜਾ। ਕਰਾਂਗੇ ਯਾਦ ਭਲੇ ਸਮੇਂ ਵਾਲਾ ਸਵਾਦ, ਸਿਧਾਣਾ ਘੁਲਾੜਾ। ਸਾਦਾ ਗੁੜ ਮਿਲਦਾ, ਸ਼ੱਕਰ, ਮੂੰਗਫਲੀ ਵਾਲਾ ਗੁੜ, ਸੌਂਫ ਵਾਲਾ ਗੁੜ ਤੇ ਤਿਲ ਵਾਲਾ ਗੁੜ ਤੇ ਔਲੇ ਵਾਲਾ ਗੁੜ, ਸੁੱਕੇ ਮੇਵਿਆਂ ਦਾ ਗੁੜ, ਹਲਦੀ ਵਾਲੀ ਸ਼ੱਕਰ। ਇਹ ਆ ਜੀ ਬਾਈ ਦਾ ਘੁਲਾੜਾ। ਸਾਹਮਣੇ ਵਾਲੀ ਸਾਈਡ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਗੁਰਮੁਖੀ ਲਿਖੀ ਆ, A to Z ਜਿਹੜੀ ਗੁਰਮੁਖੀ ਲਿਖੀ ਹੋਈ ਆ, ਊੜੇ ਤੋਂ ਲੈ ਕੇ ਡਾੜੇ ਤੱਕ। ਤੇ ਨਾਲ ਤਸਵੀਰਾਂ ਵੀ ਛਾਪੀਆਂ ਹੋਈਆਂ ਕੁਛ। ਇੱਧਰਲੀ ਸਾਈਡ ਮਹਾਰਾਜਾ ਰਣਜੀਤ ਸਿੰਘ ਦੀ ਪੇਂਟਿੰਗ ਬਣੀ ਹੋਈ ਆ, ਨਾਲ ਇਤਿਹਾਸ ਵੀ ਲਿਖਿਆ ਹੋਇਆ, ਪੰਜਾਬ ਦਾ ਰਾਜਾ, ਲਾਹੌਰ ਦਾ ਮਹਾਰਾਜਾ, ਗੁਰੂ ਘਰ ਦਾ ਸੇਵਕ। ਜਨਮ ਹੋਇਆ ਸੀ ਇਹਨਾਂ ਦਾ 1780 ਦੇ ਵਿੱਚ, ਗੁੱਜਰਾਂਵਾਲਾ ਪਿੰਡ ਸੀਗਾ। ਤੇ ਜਿਹੜੀ ਮੌਤ ਸੀ 1839 ਈਸਵੀ ਨੂੰ ਲਾਹੌਰ ਵਿੱਚ ਹੋਈ ਸੀ। ਇੱਧਰਲੀ ਸਾਈਡ ਨਿਸ਼ਾਨ ਸਾਹਿਬ ਆ ਗਿਆ, ਅਕਾਲ ਸਹਾਈ ਲਿਖਿਆ ਹੋਇਆ। ਤੇ ਨਾਲ ਹੀ ਮਹਾਰਾਜਾ ਦਲੀਪ ਸਿੰਘ ਦੀ ਪੇਂਟਿੰਗ ਬਣੀ ਹੋਈ ਆ। ਜਿਹੜੇ ਸੀਗਾ ਮਹਾਰਾਜਾ ਦਲੀਪ ਸਿੰਘ ਸੀਗਾ, ਸਿੱਖ ਰਾਜ ਦਾ ਆਖਰੀ ਮਹਾਰਾਜਾ ਸੀ। ਜਨਮ 1838 ਚ ਹੋਇਆ ਸੀ। ਇੱਧਰਲੀ ਸਾਈਡ ਆ ਗਈ ਮਹਾਰਾਣੀ ਜਿੰਦ ਕੌਰ। ਜਨਮ 1817 ਚ, ਚਾੜ ਸਿਆਲਕੋਟ ਪਾਕਿਸਤਾਨ ਜਿਹੜਾ ਪੈਂਦਾ ਸੀਗਾ। ਮਹਾਰਾਣੀ ਜਿੰਦ ਕੌਰ ਦੀ ਜਿਹੜੀ ਮੌਤ ਸੀਗੀ ਉਹ ਇੰਗਲੈਂਡ ਦੇ ਵਿੱਚ ਹੋਈ ਸੀ 1863 ਦੇ ਵਿੱਚ। ਤੇ ਇੱਧਰਲੀ ਸਾਈਡ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਰਨੈਲ, ਜਨਮ 1718 ਚ, ਆਲੂ, ਜ਼ਿਲ੍ਹਾ ਲਾਹੌਰ। ਮੌਤ 1783 ਦੇ ਵਿੱਚ ਹੋਈ, ਜ਼ਿਲ੍ਹਾ ਅੰਮ੍ਰਿਤਸਰ। ਸ਼ਹੀਦ ਬੀਬੀ ਮਾਈ ਭਾਗੋ ਜੀ। ਇਹਨਾਂ ਦਾ ਜਨਮ 1666 ਦੇ ਵਿੱਚ ਹੋਇਆ ਸੀ, ਝੰਬਾਲ ਪਿੰਡ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹਾ। ਅੱਗੇ ਆ ਗਿਆ ਜੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ। ਇਹ ਜਥੇਦਾਰ ਸਨ ਅਕਾਲ ਤਖਤ ਦੇ ਛੇਵੇਂ, ਕੀਰਤਨੀਏ ਸਨ ਮਹਾਨ। ਜਨਮ 1761 ਦੇ ਵਿੱਚ ਹੁੰਦਾ ਇਹਨਾਂ ਦਾ, ਛੀਹਾਂ ਪਿੰਡ ਸੰਗਰੂਰ ਦੇ ਵਿੱਚ ਆ।
ਤੇ 1823 ਨੂੰ ਇਹਨਾਂ ਦੀ ਮੌਤ ਹੋ ਜਾਂਦੀ ਆ ਖੈਬਰ ਪੁਖਤੂਨਖਵਾ। ਤੇ ਇੱਧਰਲੀ ਸਾਈਡ ਆ ਗਿਆ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਨਲੂਆ ਉਹ ਸੂਰਵੀਰ ਸਨ ਜਿਨ੍ਹਾਂ ਨੇ ਹੱਥਾਂ ਦੇ ਨਾਲ ਸ਼ੇਰ ਦਾ ਜਾਬੜਾ ਪਾੜਤਾ ਸੀਗਾ, ਜਿਵੇਂ ਤਸਵੀਰ ਦੇਖ ਸਕਦੇ ਹੋ ਸਾਹਮਣੇ। ਜਨਮ 1791 ਚ ਹੋਇਆ, ਗੁੱਜਰਾਂਵਾਲਾ ਪਾਕਿਸਤਾਨ 'ਚ ਪੈਂਦਾ ਜਿਹੜਾ, ਤੇ ਸ਼ਹੀਦ ਹੋ ਜਾਂਦੇ ਆ 1837 ਦੇ ਵਿੱਚ ਜਮਰੌਦ ਦੇ ਕਿਲ੍ਹੇ 'ਚ। ਤੇ ਅੱਗੇ ਆ ਗਿਆ ਜਥੇਦਾਰ ਕਪੂਰ ਸਿੰਘ। ਇਹ ਜਥੇਦਾਰ ਸੀਗੇ ਜੀ। 96 ਕਰੋੜੀ ਜਿਹੜੀ ਆਪਣੀ ਹੈਗੀ ਆ, ਉਹਨਾਂ ਦੇ 96 ਕਰੋੜੀ ਦੇ ਤੀਜੇ ਜਥੇਦਾਰ ਸਨ ਨਵਾਬ ਕਪੂਰ ਸਿੰਘ। ਜਨਮ ਹੁੰਦਾ 1697 ਦੇ ਵਿੱਚ, ਕਾਲੋਂ ਕੇ ਸ਼ੇਖਪੁਰਾ ਪੰਜਾਬ ਦੇ ਵਿੱਚ ਪੈਂਦਾ ਜਿਹੜਾ ਪਾਕਿਸਤਾਨ 'ਚ, ਤੇ ਸ਼ਹੀਦ ਹੋ ਜਾਂਦੇ ਆ 1753 ਦੇ ਵਿੱਚ ਅੰਮ੍ਰਿਤਸਰ। ਇਹ ਸੀਗੀਆਂ ਜੀ ਕੁਛ ਪੇਂਟਿੰਗਾਂ। ਤੇ ਸਾਹਮਣੇ ਵਾਲੀ ਸਾਈਡ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਤੀ, ਗੁਰਮੁਖੀ ਲਿਖੀ ਹੋਈ ਆ ਊੜੇ ਤੋਂ ਲੈ ਕੇ ਡਾੜੇ ਤੱਕ। ਯੋਧਿਆਂ ਦੀਆਂ ਜਿਹੜੀਆਂ ਇਹ ਤਸਵੀਰਾਂ ਬਣਾਈਆਂ ਹੋਈਆਂ। ਤੇ ਆ ਦਿਖਾਉਣੇ ਆ ਵੀ ਕੀ ਪ੍ਰੋਸੈਸ ਹੁੰਦਾ ਇਹਦਾ ਘਲਾੜੇ ਦਾ। ਇੱਥੋਂ ਗੰਨਾ ਪਾਉਂਦੇ ਆ ਬਈ ਸਾਹਮਣੇ ਵਾਲੀ ਸਾਈਡੋਂ?
ਹਾਂ ਬਈ, ਇਧਰੋਂ ਗੰਨਾ ਪਾਉਂਦੇ ਆ, ਉਧਰ ਟੋਕ ਡਿੱਗਦੀ ਆ।
ਇੱਥੋਂ ਪਾਉਂਦੇ ਗੰਨਾ, ਇਧਰੋਂ ਨਿਕਲਦਾ ਹੈਗਾ ਵੇਸਟੇਜ।
ਅੱਛਾ, ਠੀਕ ਹੈ, ਠੀਕ ਹੈ।
ਵੇਸਟੇਜ
ਇੱਧਰੋਂ ਗੰਨਾ ਪਾਉਂਦੇ ਆ, ਉਧਰ ਵੇਸਟ ਨਿਕਲ
ਉਧਰ ਵੇਸਟੇਜ
ਇੱਥੋਂ ਉਹ ਭਰ ਕੇ
ਜਾਂਦੀ ਆ।
ਹੋ ਗਈ, ਜੂਸ ਆ ਨਿਕਲਦਾ।
ਜੂਸ ਇੱਥੇ ਆਉਂਦਾ ਹੈਗਾ
ਆ ਪਾਈਪਾਂ।
ਹਾਂ,
ਹਾਂਜੀ ਹਾਂ,
ਆਹ ਖਾਲੀ ਕੋਲੇ ਹੈ।
ਆਪਾਂ ਜੂਸ ਕਹਿੰਦੇ
ਇੱਥੋਂ ਕਿੱਧਰਲੀ ਸਾਈਡ ਜਾਂਦਾ ਹੈਗਾ?
ਆ, ਪੈਪ ਇੱਧਰ ਜਾ ਵੜਦਾ।
ਇਹ ਪਾਈਪ ਪਾਈ ਹੋਈ
ਅੱਛਾ, ਇੱਧਰ ਪੈਪ ਪਾਈ ਹੋਈ ਹੈ।
ਅੱਛਾ, ਇੱਥੇ ਹੀ ਫਿਲਟਰ ਹੁੰਦਾ, ਜਾਲੀ ਲੱਗੀ ਹੋਈ ਹੈ।
ਇੱਥੇ ਵੀ ਜਾਲੀ ਲੱਗੀ ਹੋਈ ਆ, ਆ ਜਾਲੀ ਉੱਤੇ ਲਾ ਦਿੰਦੇ ਨਾ।
ਹੂੰ
ਅੱਛਾ, ਟੈਂਕੀਆਂ ਦੇ ਵਿੱਚ ਆ ਕੇ ਆਉਂਦਾ ਹੈ।
ਹਾਂਜੀ ਹਾਂ
ਇੱਥੇ ਪਹਿਲਾਂ ਇਕੱਠਾ ਕਰ ਲੈਂਦੇ ਆ, ਉਦੋਂ ਗੇਟ ਵਾਲ ਖੋਲੀ ਜਾਂਦੇ।
ਠੀਕ ਹੈ,
ਹਾਂ
ਚਲੋ ਥੱਲੇ ਚੱਲਦੇ ਹਾਂ, ਥੱਲੇ ਵੀ ਦਿਖਾਉਣੇ ਆ। ਜਾਓ। ਇੱਥੇ ਆਹ ਪਾਈਪਾਂ ਲੱਗੀਆਂ ਬਈ ਫਿਰ
ਹਾਂ ਬਈ, ਇਹ ਗੇਟ ਵੱਲ ਲੱਗੇ ਹੋਏ, ਇੱਥੋਂ ਪਾਈਪ ਲਾਈ ਹੁੰਦੀ ਆਪਣੀ।
ਗੇਟ ਵਾਲ ਹੈ, ਇੱਥੋਂ ਪਾਈਪ ਚੜਾ ਕੇ ਹੈ।
ਹਾਂਜੀ,
ਠੀਕ ਹੈ, ਇੱਥੇ ਪਾਈਪ ਨਾਲ ਲੈ ਜਾਂਦੇ ਜੂਸ ਹੈ।
ਇਹ 'ਚ ਆ ਜਾਂਦਾ, ਇਹ 'ਚ ਉਹ 'ਚ ਵਗ ਜਾਂਦਾ ਜੀ, ਫਿਰ ਉਹ ਤੀਜੇ
ਠੀਕ ਹੈ ਬਈ। ਇਹਨੂੰ ਕੀ ਕਹਿੰਦੇ ਆਪਾਂ ਇਹਨਾਂ ਇਸ ਚੀਜ਼ ਨੂੰ ਆਪਾਂ ਕਹਿਣੇ ਕੀ ਆ?
ਹੈਂ,
ਇਹ ਕੀ ਡਿੱਗੀ ਕਿ ਅੱਗੇ ਕੀ ਕਹਿੰਦੇ ਨੇ ਆਪਾਂ ਨੂੰ?
ਇਹਨੂੰ ਕੜਾਹੇ ਕਹਿੰਦੇ।
ਕੜਾਹੀ ਕਹਿ ਸਕਦੇ ਹਾਂ, ਕੜਾਹੀ ਕਹਿ ਸਕਦੇ
ਕੜਾਹੀ ਕਹਿ ਦਿੰਦੇ ਆਪਾਂ ਹਨਾ।
ਹਾਂ, ਕੜਾਹੇ।
ਵੀ ਕੜਾਹਾ ਹੈ ਇਹ। ਥੋੜਾ ਜਿਹਾ ਇੱਥੇ ਪਿਓਰ ਜੂਸ ਆਉਂਦਾ, ਉਹ ਥੋੜਾ ਸੰਘਣਾ ਹੋ ਜਾਂਦਾ, ਉਦੋਂ ਬਾਅਦ ਸੰਘਣਾ ਉਹ 'ਚ ਜਾਂਦਾ।
ਅੰਦਰ ਤਾਂ ਆਪਣਾ ਮਤਲਬ ਇਹ ਅੰਦਰ ਤਾਂ ਲੋਹੇ ਦਾ ਇਹ ਕੜਾਹਾ ਏ ਤੇ ਸਾਈਡ ਤੋਂ ਹਾਂ ਲੋਹਾ ਇਹ।
ਆ ਲੋਹਾ ਸਾਰਾ ਸਾਈਡ ਤੇ ਵੀ ਬਾਲ ਕੀਤੀ ਹੋਈ ਹੈ ਸੀਮੈਂਟਡ।
ਸੀਮੈਂਟਡ ਦੀ ਬਾਲ ਕੀਤੀ ਹੋਈ ਆ।
ਪੂਰਾ ਸੰਘਣਾ ਉਹ 'ਚ ਜਾ ਵੜਦਾ ਥੋੜਾ।
ਪਹਿਲਾਂ ਇੱਧਰ ਆਉਂਦਾ ਫਿਰ
ਫਿਰ ਇਹ 'ਚ ਹੁੰਦਾ।
ਇਹ ਪੁਣ ਕੇ ਪਾਉਂਦੇ ਆ ਬਾਈ ਫਿਰ?
ਉੱਥੋਂ ਪੁਣ ਕੇ ਆਉਂਦਾ ਨਾ, ਪਿੱਛੇ ਪੁਣ ਕੇ ਤਾਂ ਆ ਗਿਆ, ਇੱਥੇ ਤਾਂ ਪਿਓਰ ਜੂਸ ਆ ਗਿਆ।
ਹਾਂ, ਉਧਰੋਂ ਪੁਣ ਕੇ ਆਉਂਦਾ ਪਿੱਛੇ।
ਉਦੋਂ ਬਾਅਦ ਗਰਮ ਕਰ ਕਰਕੇ ਉਹ ਚ ਲੈ ਜਾਂਦੇ ਬਸ।
ਅੱਛਾ, ਜਿਵੇਂ ਜਿਵੇਂ ਗਰਮ ਹੋਈ ਜਾਂਦਾ।
ਪਹਿਲਾਂ ਇਹ ਜਮਾ ਪਾਣੀ ਵਰਗਾ ਹੋਊਗਾ, ਉਦੋਂ ਬਾਅਦ ਇਹ ਚ ਆ ਕੇ ਥੋੜਾ ਸੰਘਣਾ ਹੋ ਜਾਂਦਾ, ਉਦੋਂ ਬਾਅਦ ਉਹ ਚ ਜਾ ਕੇ ਪੂਰਾ ਸੰਘਣਾ ਹੋ ਜਾਂਦਾ। ਉੱਥੋਂ ਕੱਢ ਕੇ ਫਿਰ ਇੱਧਰ ਪਾ ਲੈਂਦੇ ਬਸ।
ਠੀਕ ਹੈ, ਠੀਕ ਹੈ।
ਇੱਥੇ ਕੱਟ ਦਿੰਦੇ ਆ।
ਉੱਥੇ ਲੈ ਕੇ ਕੱਟ ਦਿੰਦੇ ਬਸ। ਆਹ ਇਹਦੀ ਚਿਮਨੀ ਆ ਗਈ, ਇਹਦੇ ਥੱਲੇ ਹੀ ਅੱਗ ਮੱਚਦੀ ਅੰਡਰਗਰਾਉਂਡ।
ਹਾਂ, ਉਹ ਬਾਹਰ ਦੀ।
ਇੱਥੋਂ ਦੀ ਧੂੰਆਂ ਆ ਜਾਂਦਾ।
ਤਿੰਨ ਕੜਾਹਿਆਂ ਦੇ ਵਿੱਚ ਹੋ ਕੇ ਜਾਂਦਾ ਇਹ, ਤਿੰਨ ਕੜਾਹਿਆਂ ਚੋਂ ਗਰਮ ਹੋ ਕੇ ਇੱਥੇ ਆ ਜਾਂਦਾ ਮੁੜ ਕੇ।
ਹਾਂਜੀ। ਇੱਥੇ ਪੀਸ ਬਣ ਜਾਂਦਾ ਜੀ।
ਕਿੰਨਾ ਟਾਈਮ ਗਰਮ ਕਰਦੇ ਆ ਬਾਈ ਇਹਨੂੰ ਮੁੜ ਕੇ?
ਇਹ 40-45 ਮਿੰਟ ਲੱਗਦੇ ਇਹਦੇ ਵਿੱਚ।
ਇੱਥੇ ਇਕੱਲੇ ਪੀਸ ਹੀ ਬਣਾਉਣੇ ਹੁੰਦੇ ਆ?
ਹਾਂ, ਇਹਨਾਂ ਨਾਲ ਦੀ ਨਾਲ ਹੀ ਤਿਆਰ ਕਰ ਦਿੰਦੇ ਇੱਥੋਂ ਤੋਂ।
ਠੀਕ ਹੈ। ਕਿੰਨੇ ਟਾਈਮ ਬਾਅਦ ਠਰ ਜਾਂਦਾ ਇਹ? ਨਾਲ ਦੀ ਨਾਲ ਹੀ। ਠੀਕ ਹੈ ਬਾਈ। ਤੇ ਆਹ ਕੀ ਆ ਗਿਆ ਬਾਈ?
ਇਹ ਚਿਮਨੀ ਆ ਗਈ ਜੀ, ਇਹ ਦੂਜਾ ਉਹ ਆ, ਇਹਦੇ ਪੱਟੀ
ਇਹ ਚਿਮਣੀ ਆ ਗਈ ਹੈ। ਠੀਕ ਹੈ, ਠੀਕ ਹੈ, ਚਿਮਣੀ।
ਬਾਹਰ ਕਰ ਦਿੰਦੇ ਇਹ ਅੰਦਰ।
ਆਪਾਂ ਗੁੜ ਦਿਖਾ ਦਈਏ, ਚੱਲ ਗਏ। ਲਓ ਜੀ, ਹੁਣ ਆਪਾਂ ਤੁਹਾਨੂੰ ਗੁੜ ਦਿਖਾ ਦਿੰਦੇ ਆ ਕਿੰਨੇ ਤਰ੍ਹਾਂ ਦਾ ਗੁੜ ਬਣਦਾ। ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਣੇ ਆ ਹੁਣ ਕਿੰਨੇ ਕਿੰਨੇ ਪ੍ਰਕਾਰ ਦਾ ਗੁੜ ਬਾਈ ਦਾ ਇੱਥੇ ਘਲਾੜੇ 'ਤੇ ਬਣਦਾ। ਕੀ ਹਾਲ ਨੇ ਬਾਈ ਜੀ?
ਕੀ ਹਾਲ ਆ ਭਰਾ, ਹੋ ਠੀਕ ਹੋ?
ਹਾਂਜੀ ਹਾਂਜੀ, ਵਧੀਆ। ਆਪਣੇ ਦੱਸੋ ਬਾਈ।
ਹਾਂ ਵਧੀਆ ਬਾਈ।
ਤੇ ਵਧੀਆ ਚੱਲਦਾ ਬਾਈ ਘਲਾੜਾ?
ਹਾਂ ਬਹੁਤ ਸੋਹਣਾ ਬਾਈ।
ਬਹੁਤ ਲੈ ਕੇ ਆਉਂਦੇ ਲੋਕ ਗੁੜ?
ਵਾਧੂ ਬਾਈ ਵਾਧੂ, ਪੂਰਾ ਨਹੀਂ ਹੁੰਦਾ ਗੁੜ ਤਾਂ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਹੂੰ।
ਕਿੰਨੇ ਪ੍ਰਕਾਰ ਦਾ ਗੁੜ ਬਣਦਾ ਬਾਈ ਆਪਣਾ?
ਗੁੜ ਇੱਕ ਤਾਂ ਆਪਣਾ ਸਾਦਾ ਚਾਹ ਵਾਲਾ ਹੀ ਬਣ ਜਾਂਦਾ ਹਨਾ, ਵੀ ਸਾਦਾ ਜਿਹੜਾ ਦੇਸੀਆਂ ਵਾਲਾ ਕਹਿ ਦਿੰਦੇ ਆਪਾਂ।
ਆਹ ਦਿਖਾ ਦਿਓ ਨਾਲ ਨਾਲ। ਆਹ ਸਾਦਾ ਗੁੜ ਆ ਗਿਆ ਜੀ ਹੈ।
ਹਾਂ ਸਾਹਮਣੇ ਲੱਗਿਆ।
ਠੀਕ ਹੈ ਜੀ।
ਤੇ ਆ 8 ਤੋਂ 10 ਤਰ੍ਹਾਂ ਦਾ ਆ ਗੁੜ ਬਣ ਜਾਂਦਾ ਖਾਣ ਵਾਲਾ।
8 ਤੋਂ 10 ਤਰ੍ਹਾਂ ਦਾ ਗੁੜ ਖਾਣ ਵਾਲਾ।
ਹਾਂ ਆਪਣੇ ਅੰਦਰ ਪਿਆ ਗਾ, ਇੱਥੇ ਥੋੜਾ ਸਟੋਰ ਤੇ ਕਮੀ ਆ ਵੀ ਰੱਖਿਆ ਨਹੀਂ ਗਿਆ।
ਠੀਕ ਹੈ ਜੀ। ਆਹ ਕਾਹਦਾ ਕਾਹਦਾ ਆ ਗਿਆ ਬਾਈ ਇਹ?
ਆ ਜਿਵੇਂ ਦੇਸੀ ਘਿਓ, ਸੌਂਫ, ਖੋਪਾ, ਜਵੈਣ ਤੇ ਮੂੰਗਫਲੀ ਵਾਲਾ ਗੁੜ ਆ ਗਿਆ ਉੱਪਰਲਾ।
ਠੀਕ ਹੈ ਜੀ।
ਆ ਦੇਸੀ ਘਿਓ ਤੇ ਤਿਲਾਂ ਵਾਲਾ, ਦੇਸੀ ਘਿਓ ਹਰੇਕ ਗੁੜ ਚ ਪਊਗਾ ਇਹਨਾਂ 'ਚ ਪੈਣਾ।
ਹਰ ਇੱਕ 'ਚ ਦੇਸੀ ਘਿਓ ਪੈਂਦਾ ਹੈਗਾ।
ਹਾਂ ਆ ਔਲਾ ਤੇ ਦੇਸੀ ਘਿਓ ਦਾ ਆ।
ਠੀਕ ਹੈ ਜੀ। ਇਹ ਔਲੇ ਵਾਲਾ ਆ ਗਿਆ ਆਪਣਾ।
ਹਾਂ ਆ ਇਕੱਲੇ ਔਲੇ ਵਾਲਾ ਆ ਗਿਆ। ਆ ਦੇਸੀ ਘਿਓ, ਮਗਜ, ਖੋਪਾ, ਇਲਾਇਚੀ ਤੇ ਕਾਜੂ ਬਦਾਮਾਂ ਵਾਲਾ ਗਾ।
ਆਹ ਗੁੜ ਤਾਂ ਬਾਈ ਮੈਂ ਪਹਿਲੀ ਵਾਰ ਦੇਖਿਆ ਹੈ ਔਲੇ ਵਾਲਾ।
ਇਹ ਦੇਖਿਓ ਤੁਸੀਂ ਖਾ ਕੇ ਨਾ, ਇਹ ਚੀਜ਼ਾਂ ਆਪਾਂ ਛੱਡ ਗਏ ਤਾਂ ਹੀ ਲੋਕਾਂ ਦੇ ਪੇਟ ਪੂਟ ਖਰਾਬ ਤੇ ਵਾਲ ਬੂਲ ਝੜਨ ਲੱਗ ਗਏ।
ਹਾਂ। ਹੂੰ ਹੂੰ ਹੂੰ
ਇਹ ਚੀਜ਼ਾਂ ਹੁਣ ਔਲਾ ਆਪਾਂ ਖਾਂਦੇ ਨਹੀਂ, ਬਹੁਤ ਘੱਟ ਹੈ।
ਹਾਂ ਹਾਂ ਬਾਈ, ਇਹ ਤਾਂ ਹੈ।
ਇਹ ਚੀਜ਼ ਨਾ ਬਹੁਤ ਟੇਸਟੀ ਹੈ ਤੇ ਨਾ ਹੀ ਖਾਣ 'ਚ ਬਹੁਤ ਸਵਾਦ ਹੈ।
ਠੀਕ ਹੈ ਜੀ। ਅੱਗੇ ਕਾਹਦਾ ਆ ਗਿਆ ਥੱਲੇ?
ਥੱਲੇ ਜਿਵੇਂ ਆ ਗਿਆ ਆਪਣਾ ਦੇਸੀ ਘਿਓ ਸੌਂਫ ਅਜਵਾਇਣ ਵਾਲਾ ਆ ਗਿਆ। ਇਹ ਵੀ ਰੋਟੀ ਤੋਂ ਬਾਅਦ ਆਪਾਂ ਖਾ ਸਕਦੇ ਹਾਂ ਵੀ ਵਧੀਆ।
ਠੀਕ ਹੈ ਜੀ। ਉੱਤੋਂ ਦੀ ਖਾਧਾ ਜਾਂਦਾ ਹਨਾ।
ਹਾਂ
ਮਗਜ ਖੋਪਾ ਤੇ ਉਹ ਇਲਾਇਚੀ ਲਿਖਿਆ ਹੋਇਆ ਹਨਾ।
ਹਾਂ ਸਾਰੀ ਵਿੱਚ ਹੋਊਗੀ। ਤੇ ਆਹ ਅਲਸੀ ਵਾਲਾ ਆ ਗਿਆ।
ਇਹ ਅਜਵੈਣ
ਇੱਕ ਬੱਚਿਆਂ ਲਈ ਆਪਾਂ ਚਾਕਲੇਟ ਵਾਲਾ ਗੁੜ ਬਣਾਇਆ ਗਾ।
ਚਾਕਲੇਟ ਵਾਲਾ, ਉਹ ਲੱਗਿਆ ਨਹੀਂ ਹੋਇਆ ਬਾਈ ਹਜੇ।
ਹਾਂ ਉਹ ਹਲੇ ਨਾ ਥੋੜਾ ਜਿਹਾ ਸਟੋਰ 'ਚ ਛੋਟਾ ਕਰਕੇ ਵੀ ਉੱਧਰ ਪਿਆ ਗਾ ਆਪਣੇ ਦੂਜੇ ਸਟੋਰ 'ਚ, ਉਹ ਵੀ ਦਿਖਾਉਂਦਾ ਮੈਂ ਤੁਹਾਨੂੰ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਬਾਈ।
ਹਾਂ ਤੇ ਆਹ ਅੰਬ ਹਲਦੀ ਵਾਲੀ ਸ਼ੱਕਰ ਹੋ ਗਈ।
ਇਹ ਸ਼ੱਕਰ ਆ ਗਈ ਬਾਈ ਹੈ।
ਹਾਂ ਅੰਬ ਹਲਦੀ ਵਾਲੀ ਆ। ਆਹ ਸਾਦੀ ਸ਼ੱਕਰ ਆ ਸਾਰੀ।
ਠੀਕ ਹੈ, ਠੀਕ ਹੈ ਬਾਈ। ਤੇ ਇੱਧਰ ਵੀ ਆਪਾਂ ਦਿਖਾ ਦਿੰਦੇ।
ਇੱਧਰ ਆ ਵੱਡੀਆਂ ਪੈਕਿੰਗਾਂ ਆ ਜਾਂਦੀਆਂ, ਜਿਵੇਂ ਉਹ 2 ਕਿਲੋ ਦੀ ਹੈ, 5 ਦੀ ਹੈ ਨਾ।
ਠੀਕ ਹੈ ਜੀ।
ਜਿਵੇਂ ਆਹ ਆਪਾਂ ਹਲਦੀ ਵੀ ਬਈ ਆਪਣੀ ਆਪਦੀ ਹੈ।
ਇਹ ਵੀ ਦੇਸੀ ਹੈ ਬਾਈ ਸਰ?
ਹਾਂ, ਸਾਰੀ ਕੋਈ ਚੀਜ਼ ਨਹੀਂ ਹੋਣੀ।
ਅੱਛਾ, ਜਿਹੜੀਆਂ ਆਈਟਮਾਂ ਹੈਗੀਆਂ ਸਾਰੀਆਂ ਦੇਸੀ ਘਰ ਦੀਆਂ ਆਈਟਮਾਂ ਇਹ।
ਹਾਂ, ਕੋਈ ਹਾਈਬ੍ਰਿਡ ਚੀਜ਼ ਨਹੀਂ ਮਿਲੂਗੀ ਆਪਣੇ ਕੋਲ, ਦੇਸੀ ਆ ਸਾਰੀਆਂ ਚੀਜ਼ਾਂ।
ਠੀਕ ਹੈ ਬਾਈ, ਠੀਕ ਹੈ।
ਜਿਵੇਂ ਗਰਮ ਮਸਾਲਾ, ਹਲਦੀ, ਕਾਲਾ ਨੂਣ, ਦਹੀਂ ਲੱਸੀ ਵਾਲਾ ਮਸਾਲਾ ਤੇ ਆਹ ਬੇਸਣ, ਸੇਂਧਾ ਨਮਕ ਪਾਕਿਸਤਾਨੀ।
ਠੀਕ ਹੈ ਜੀ।
ਜਿਵੇਂ ਆਹ ਮਿਰਚ ਆ ਗਈ, ਇਹ ਵਧੀਆ ਵੀ ਐਂ ਟੌਪ ਦੀਆਂ ਕਿਸਮਾਂ ਰੱਖੀਆਂ ਵੀਆਂ ਵੀ ਕੋਈ ਦੇਸੀ ਆਹ ਨਹੀਂ ਹੈਗੀਆਂ ਜਿਵੇਂ ਆਪਣਾ ਕੋਈ ਆਮ ਆ।
ਆਹ ਦੇਸੀ ਮੱਕੀ ਆ ਗਈ ਬਾਈ ਹੈਂ,
ਵੀ ਆਹ ਹੁਣ ਜਿਵੇਂ ਮਿਰਚ ਹੈ, ਮਿਰਚ ਤੇਜ਼ਾ ਕਿਸਮ ਦੀ ਹੈ, ਬਹੁਤ ਤੇਜ਼ ਆ ਮਿਰਚ ਇਹ।
ਤੇਜਾ ਕਿਸਮ ਦੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹ ਜਿਵੇਂ ਹੁਣ ਦੇਸੀ ਮੱਕੀ ਆ, ਹੁਸ਼ਿਆਰਪੁਰ ਤੋਂ ਲਿਆਂਦੀ ਆ ਆਪਾਂ।
ਹੂੰ।
ਤੇ ਇਹ ਬਾਜਰਾ ਆਪਾਂ ਰਾਜਸਥਾਨ ਤੋਂ ਲਿਆ ਸਾਰਾ।
ਠੀਕ ਹੈ ਜੀ।
ਵੀ ਐ ਸਾਰਾ ਕੁਝ ਭਾਲ ਕੇ ਆਪਾਂ ਫੇਰ ਲਿਆ ਚੀਜ਼ਾਂ ਨਾ ਵਧੀਆ।
ਹਾਂ, ਉਧਰ ਹੁੰਦਾ ਬਾਜਰਾ ਹਨਾ। ਹੂੰ।
ਤੇ ਆਹ ਆਪਣਾ ਤੇਲ ਆ ਗਿਆ ਲੱਕੜ ਦੇ ਕੋਲੂ ਵਾਲਾ, ਵੀ ਇਹਦੇ ਨਾਲ ਕਣ ਨਹੀਂ ਮੱਚਦੇ ਲੱਕੜ ਦੇ ਕੋਲੂ ਨਾਲ।
ਠੀਕ ਹੈ ਬਾਈ, ਠੀਕ ਹੈ। ਲੱਕੜ ਦੇ ਕੋਲੋਂ ਨਾ ਵੀ ਸੋਚ ਨਹੀਂ ਬਣਦਾ।
ਤੇ ਆ ਹਾਂ, ਤੇ ਆਹ ਆਪਣਾ ਸ਼ਹਿਦ ਹੈ। ਸ਼ਹਿਦ ਵੀ ਦੋ ਤਿੰਨ ਤਰ੍ਹਾਂ ਦਾ ਹੈਗਾ, ਜਿਵੇਂ ਅਜਮੈਣ ਵਾਲਾ ਆ ਗਿਆ, ਮਲਟੀ ਫਲਾਵਰਾਂ ਵਾਲਾ ਆ ਗਿਆ ਤੇ ਇੱਕ ਆਮ ਫੁੱਲ।
ਠੀਕ ਹੈ ਬਾਈ, ਠੀਕ ਹੈ। ਤੇ ਆਹ ਥੱਲੇ ਆ ਗਏ ਬਾਈ ਇਹ ਚਣੇ ਆ ਗਏ ਆਪਣੇ ਹੈਂ।
ਇਹ ਚਨੇ ਆ, ਛੋਲੇ ਆਪਾਂ ਕਹਿ ਦਿੰਦੇ ਹਾਂ, ਆਪਾਂ ਪੰਜਾਬੀ ਛੋਲੇ ਕਹਿੰਦੇ ਆ, ਗੁੜ ਵਾਲੇ ਛੋਲੇ ਆ।
ਹਾਂ, ਗੁੜ ਵਾਲੇ ਆ ਗਏ। ਠੀਕ ਹੈ,
ਆਹ ਥੱਲੇ ਜਿਵੇਂ ਕੋਧਰਾ ਕੰਗਣੀ ਵਾਲੇ ਆਟੇ ਪਏ ਆ।
ਠੀਕ ਹੈ ਬਾਈ।
ਆਹ ਕਾਲੀ ਮਿਰਚ ਆ ਤੇ
ਇੱਕ ਤੁਸੀਂ ਗੱਲ ਕਰੀ ਸੀ ਬਾਈ ਆਪਣੇ ਗੁੜ ਦੀ, ਜਿਹੜਾ ਚਾਕਲੇਟ ਵਾਲਾ ਕਹਿੰਦੇ ਸੀ, ਉਹ ਦਿਖਾ ਗਏ ਬਾਈ?
ਹਾਂ, ਆਜੋ ਮੈਂ ਤੁਹਾਨੂੰ ਸਟੋਰ ਦਿਖਾਉਣਾ।
ਹਾਂ, ਉਹ ਦਿਖਾਓ। ਇੱਕ ਗੁੜ ਹੈਗਾ ਜੀ ਚਾਕਲੇਟ ਵਾਲਾ, ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਕਾਊਂਟਰ 'ਤੇ ਫਿਲਹਾਲ ਲੱਗਿਆ ਨਹੀਂ ਸੀਗਾ।
ਉਹ ਇੱਧਰ ਭਰੀ ਜਾਂਦੇ ਆ ਆਪਾਂ।
ਠੀਕ ਹੈ ਬਾਈ।
ਆਹ ਆਪਣਾ ਸਟੋਰ ਹੈ।
ਇਹ ਸਟੋਰ ਆ ਗਿਆ ਬਾਈ ਹੈਂ।
ਹਾਂ, ਇਹਦਾ ਛੋਟਾ ਇੱਕ ਆਪਾਂ ਵੱਡੇ 'ਚ ਵੀ ਲੈ ਕੇ ਜਾਂਦਾ ਤੁਹਾਨੂੰ। ਆਹ ਜਿਵੇਂ ਇਹਦੇ ਵਿੱਚ ਪਏ ਆ ਕਰੇਟਾਂ ਦੇ ਵਿੱਚ ਇਸ ਤਰ੍ਹਾਂ ਆਹ ਬਰਫੀ ਦੀ ਤਰ੍ਹਾਂ ਪੀਸ ਬਣੇ ਵੇ।
ਠੀਕ ਹੈ ਜੀ।
ਆਹ ਦੇ
ਹੂੰ।
ਇਸ ਤਰ੍ਹਾਂ ਇਹ ਚਾਕਲੇਟ ਦਾ ਗੁੜ ਹੋਊਗਾ ਐਸੇ ਤਰ੍ਹਾਂ ਹੀ।
ਠੀਕ ਹੈ ਬਾਈ।
ਤੇ ਐਂ ਭਰੇ ਪਏ ਆ।
ਇੱਥੇ ਪਿਆ ਬਾਈ ਚਾਕਲੇਟ ਵਾਲਾ।
ਹਾਂ, ਚਾਕਲੇਟ ਵਾਲਾ ਇੱਥੇ ਪਿਆ ਹੈਗਾ। ਆਹ ਚਾਕਲੇਟ ਵਾਲਾ ਗੁੜ ਆਪਾਂ ਬੱਚਿਆਂ ਵਾਸਤੇ ਬਣਾਇਆ ਹੈਗਾ ਨਾ, ਵੀ ਊਂ ਆਪਣੇ ਬੱਚੇ ਗੁੜ ਖਾਂਦੇ ਨਹੀਂ, ਛੱਡ ਚੁੱਕੇ ਆ ਇਹ ਚੀਜ਼ਾਂ ਗੁੜ।
ਠੀਕ ਹੈ ਜੀ।
ਤੇ ਆਪਾਂ ਵੀ ਚਾਕਲੇਟ ਦਾ ਫਲੇਵਰ ਪਾ ਕੇ ਵੀ ਖਾਓ, ਚਾਕਲੇਟੀ ਗੁੜ ਬਣ ਗਿਆ।
ਵੀ ਗੁੜ ਖਾਣ ਲੱਗ ਜਾਣ ਹਨਾ, ਚੰਗੀ ਚੀਜ਼ ਖਾਣ।
ਹਾਂ ਹਾਂ, ਵੀ ਗੁੜ ਦੀ ਨਾ ਬਈ ਇਹ ਆਪਣੇ ਗੁੜਤੀ ਦਿੰਦੇ ਹੁੰਦੇ ਸੀਗੇ। ਆਪਾਂ ਸੁਣਦੇ ਹਾਂ ਆਪਣੇ ਬਜ਼ੁਰਗ ਨਾ ਆਪਾਂ ਨੂੰ ਗੁੜਤੀ ਦਿੰਦੇ ਹੁੰਦੇ ਸੀ ਗੁੜ ਦੀ।
ਠੀਕ ਹੈ ਬਾਈ। ਹੂੰ ਹੂੰ ਹੂੰ।
ਉਹ ਗੁੜ ਦੀ ਬਹੁਤ ਮਹੱਤਤਾ ਸੀਗੀ। ਹੁਣ ਆਪਣੇ ਲੋਕ ਬਾਹਲੇ ਮਾਡਰਨ ਹੋ ਗਏ ਵੀ ਖੰਡ ਵੀ ਐ ਵੀ ਬਾਹਲਾ ਅੱਗੇ ਵੱਧ ਗਏ ਵੀ ਤੇ ਤਾਂ ਹੀ ਬਿਮਾਰੀਆਂ ਨਾਲ ਘਿਰ ਗਏ।
ਖੰਡ ਦਾ ਜ਼ਹਿਰ ਆ ਬਾਈ, ਨਿਰਾ ਜ਼ਹਿਰ ਆ ਖੰਡ ਤਾਂ।
ਹਾਂ, ਖੰਡ ਹੁਣ ਜ਼ਹਿਰ ਆ ਬਈ, ਹੁਣ ਥੋੜ੍ਹੀ ਸਮਝ ਆ ਲੋਕਾਂ ਨੂੰ।
ਹੂੰ ਹੂੰ
ਤੇ ਹੁਣ ਮੰਨ ਲਓ ਆਹ ਆਪਣੀ ਸ਼ੱਕਰ ਪਈ ਆ, ਚਾਰ ਤਰ੍ਹਾਂ ਦੀ ਸ਼ੱਕਰ ਪਈ ਆ, ਅੰਬ ਹਲਦੀ ਵਾਲੀ ਸਾਦੀ ਪਈ ਆ, ਵਿੱਚ ਦੂਸਰੀ ਪਈ ਆ।
ਹੂੰ।
ਤੇ ਆਹ ਆਪਣਾ ਸਟੋਰ ਹੈ ਵੀ ਆਪਣੇ ਕੋਲੋਂ ਗੁੜ ਨਹੀਂ ਪੂਰਾ ਹੋ ਰਿਹਾ, ਕਹਿਣ ਦਾ ਭਾਵ ਵੀ ਨਾਲ ਦੀ ਨਾਲ ਸੇਲ ਹੋਈ ਜਾਂਦਾ।
ਠੀਕ ਹੈ ਬਾਈ। ਠੀਕ ਹੈ, ਕੋਈ ਡਿਮਾਂਡ ਇੰਨੀ ਆ ਰਹੀ ਆ।
ਹਾਂ, ਬਾਹਰੋਂ ਬਹੁਤ ਡਿਮਾਂਡ ਕਰੀ ਜਾਂਦੇ ਆ ਬਾਈ ਲੋਕ।
ਠੀਕ ਹੈ ਬਾਈ। ਇਹ ਬਾਈ ਕੱਢ ਕੇ ਦਿਖਾਇਓ ਇੱਕ ਟਿੱਕੀ।
ਇਹ ਨਾ ਇਸ ਤਰ੍ਹਾਂ ਵਿੱਚ ਪੀਸ ਭਰੇ ਪਏ ਆ ਇਸ ਤਰ੍ਹਾਂ।
ਇਹ ਸਟੋਰ ਆ ਜੀ।
ਇਹ ਗੁੜ ਆ ਬਾਈ ਚਾਕਲੇਟ ਵਾਲਾ ਹੈ?
ਹਾਂ, ਇਹ ਚਾਕਲੇਟ ਵਾਲਾ ਗੁੜ ਸਪੈਸ਼ਲੀ ਆਪਾਂ ਬੱਚਿਆਂ ਵਾਸਤੇ ਬਣਾਇਆ ਹੈਗਾ ਹਨਾ, ਵੀ ਬੱਚੇ ਹੁਣ।
ਠੀਕ ਹੈ ਬਾਈ। ਹਾਂ, ਚਾਕਲੇਟ ਬੜੀ ਪਸੰਦ ਕਰਦੇ ਆ ਜਵਾਕ ਹਨਾ।
ਹਾਂ, ਵੀ ਉਹ ਫਲੇਵਰ ਦੇ ਕੇ ਵੀ ਉਹਨੂੰ ਚਾਕਲੇਟ ਵਾਲੀ ਗੁੜ ਹੀ ਬਣਾਇਆ ਵੀ ਖਾਣ ਬੱਚੇ ਵੱਧ ਤੋਂ ਵੱਧ ਹਨਾ। ਇਹ ਚੀਜ਼ਾਂ ਜੇ ਆਪਾਂ ਖਾਵਾਂਗੇ ਤਾਂ ਤਾਂ ਹੀ।
ਨਾਲੇ ਜਵਾਕਾਂ ਦੀ ਜਿਹੜੀ ਸਿਹਤ ਆ ਉਹ ਤੰਦਰੁਸਤ ਰਹੇ ਹਨਾ।
ਹਾਂ ਹਾਂ।
ਚਲੋ ਬਾਈ।
ਅੱਜ ਘਲਾੜਾ ਬੰਦ ਸੀਗਾ, ਨਹੀਂ ਤੁਹਾਨੂੰ ਦਿਖਾਉਂਦੇ ਆਪਾਂ। ਅੱਜ ਆਪਾਂ ਹਾਂ ਸਾਫ ਸਫਾਈ ਕਰੀ ਜਾਂਦੇ ਅੱਜ।
ਹਾਂ, ਬਾਕੀ ਦਿਖਾਤਾ ਬਾਈ ਹੂੰ ਕਿਰਾ।
ਵੀ ਐ ਨਾ ਮੱਖੀ ਮੱਛਰ ਤੋਂ ਵੀ ਐ ਪੂਰਾ ਪ੍ਰਬੰਧ ਕਰਿਆ ਵਾ ਵੀ ਐ ਨਹੀਂ ਆਪਣੇ ਕੋਈ ਵੇਸਟ ਚੀਜ਼ ਮਿਲੂਗੀ ਤੁਹਾਨੂੰ।
ਠੀਕ ਹੈ ਬਾਈ, ਠੀਕ ਹੈ। ਹੂੰ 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 ਠੀਕ ਹੈ ਬਾਈ। ਚਲੋ ਬਾਕੀ ਫਿਰ ਕਿਸੇ ਦਿਨ ਫੇਰ ਆਉਣੇ ਆ ਬਾਈ, ਜਿੱਦੇ ਘਲਾੜਾ ਚੱਲਦਾ ਹੋਇਆ ਹਨਾ।
ਹਾਂ, ਜਿੱਦੇ ਚੱਲਦਾ ਹੋਇਆ ਨਾ ਤੁਸੀਂ ਜ਼ਰੂਰ ਆਇਓ ਹਨਾ।
ਹਾਂ, ਉਦੇ ਆਉਣੇ ਆਪਾਂ ਦਿਖਾਵਾਂਗੇ। ਤਾਂ ਜਿਹੜਾ ਤੁਸੀਂ ਦੇਖਿਆ ਇਹ ਸੀਗਾ ਬਾਈ ਲੱਖਾ ਸਿੰਘ ਸਿਧਾਣੇ ਦਾ ਘਲਾੜਾ ਪਿੰਡ ਸਿਧਾਣੇ ਦੇ ਵਿੱਚ। ਹੁਣ ਸਾਨੂੰ ਦਿਓ ਇਜਾਜ਼ਤ, ਮਿਲਦੇ ਆ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।